ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ। ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ NEWS BEHIND NEWS. ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤਮਾਮ ਵੱਡੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਵੱਡੀਆਂ ਖਬਰਾਂ ਤੇ ਗੱਲਬਾਤ ਕੀਤੀ ਜਾਂਦੀ ਹੈ, ਉਹ ਚਾਹੇ ਫਿਰ ਸਮਾਜਿਕ ਹੋਣ, ਰਾਜਸੀ ਹੋਣ ਜਾਂ ਫਿਰ ਧਾਰਮਿਕ ਹੋਣ। ਖਾਸ ਤੌਰ ਤੇ ਇਸ ਪ੍ਰੋਗਰਾਮ ਦਾ ਜਿਵੇਂ ਨਾਮ ਹੈ ਨਿਊਜ਼ ਬਿਹਾਈਂਡ ਨਿਊਜ਼, ਤਾਂ ਖਬਰ ਦੇ ਪਿੱਛੇ ਦੀ ਖਬਰ ਤੇ ਗੱਲਬਾਤ ਵੀ ਜ਼ਰੂਰ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੁਹਾਡਾ।
ਜੋਤ, ਗੱਲਬਾਤ ਦੇ ਸੱਦੇ ਲਈ ਧੰਨਵਾਦ। ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਬਿਲਕੁਲ। ਤਾਂ ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਅੱਜ ਵੀ ਬਹੁਤ ਸਾਰੀਆਂ ਨੇ, ਪਰ ਝਾਕੀ ਵਿਵਾਦ ਤੇ ਜੋ ਲਗਾਤਾਰ ਕੇਂਦਰ ਤੇ ਪੰਜਾਬ ਦੇ ਵਿਚਕਾਰ ਜੋ ਤਣਾਅ ਵਾਲਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਕਹਿੰਦੇ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ ਕੇਂਦਰ ਸਰਕਾਰ ਦੇ ਲਈ ਚੁਣੌਤੀ ਬਣ ਸਕਦੀ ਹੈ, ਕਿਉਂਕਿ ਪੰਜਾਬ ਦੇ ਵੱਲੋਂ ਝਾਕੀ ਕੱਢੀ ਜਾਣੀ ਹੈ ਜਿਹੜੀ ਪੰਜਾਬ ਦੇ ਪਿੰਡਾਂ ਦੀਆਂ ਗਲੀਆਂ ਤੱਕ ਵੀ ਜਾਵੇਗੀ ਤੇ ਹਰ ਪਿੰਡ ਦੇ ਵਿੱਚ ਉਹ ਝਾਕੀ ਜਾਵੇਗੀ, 10 ਤੋਂ 15 ਮਿੰਟ ਹਰ ਪਿੰਡ ਦੇ ਵਿੱਚ ਰੁਕੇਗੀ। ਤੇ ਕਾਫੀ ਵਿਵਾਦ ਇਸ ਝਾਕੀ ਨੂੰ ਲੈ ਕੇ ਪਹਿਲਾਂ ਵੀ ਬਣਿਆ ਰਿਹਾ, ਤਾਂ ਹੁਣ ਪੰਜਾਬ ਦੇ ਵੱਲੋਂ ਆਪਣੇ ਪੱਧਰ ਤੇ ਝਾਕੀ ਕੱਢੀ ਜਾਵੇਗੀ। ਇੱਕ ਟਰੈਕਟਰ ਵੀ ਕਹਿੰਦੇ ਸਪੈਸ਼ਲ ਤਿਆਰ ਕਰਵਾਇਆ ਗਿਆ ਝਾਕੀਆਂ ਦੇ ਲਈ।
ਜੋਤ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਝਾਕੀਆਂ ਦੇ ਮਾਮਲੇ ਦੀ ਗੱਲ ਕਰਦੇ ਹਾਂ ਬੀਇੰਗ ਏ ਜਰਨਲਿਸਟ ਆਪਾਂ ਇਹ ਸਾਰੇ ਇਸ਼ੂ ਨੂੰ ਦੇਖੀਏ ਤਾਂ ਮੈਨੂੰ ਇਹ ਲੱਗਦਾ ਹੈ ਕਿ ਕੇਂਦਰ ਨੇ ਪੰਗਾ ਲੈ ਲਿਆ ਪੰਜਾਬ ਨਾਲ ਇਸ ਮਾਮਲੇ ਦੇ ਉੱਤੇ।
ਜੀ, ਜੀ।
ਹੁਣ bhagwant mann ਲਗਾਤਾਰ ਘੇਰ ਰਹੇ ਹੈ ਕੇਂਦਰ ਨੂੰ ਇਸ ਮਾਮਲੇ ਤੇ ਕਿ ਪੰਜਾਬ ਦੀਆਂ ਝਾਕੀਆਂ ਕਿਉਂ ਰੱਦ ਕੀਤੀਆਂ ਗਈਆਂ, ਉਹਨਾਂ 'ਚ ਕਿਹੜੀ ਇਹੋ ਜਿਹੀ ਗੱਲ ਸੀ।
ਬਿਲਕੁਲ,
ਪੰਜਾਬ ਦੇ ਵਿਰਸੇ ਦੀ ਗੱਲ ਕੀਤੀ ਗਈ ਹੈ, ਪੰਜਾਬ ਦੇ ਸੱਭਿਆਚਾਰ ਦੀ ਗੱਲ ਕੀਤੀ ਹੈ, ਮਾਈ ਭਾਗੋ ਦੀ ਗੱਲ ਕੀਤੀ ਹੈ, ਨਾਰੀ ਸ਼ਕਤੀ ਦੀ ਗੱਲ ਕੀਤੀ ਹੈ, ਕਹਿੰਦੇ ਸ਼ਹੀਦਾਂ ਦੀ ਗੱਲ ਕੀਤੀ ਹੈ। ਦੱਸੋ ਤਾਂ ਸਹੀ ਇਹਦੇ 'ਚ ਕੀ ਗਲਤ ਹੈਗਾ। ਤਾਂ ਉਹਦੀ ਕੋਸ਼ਿਸ਼ ਕੀਤੀ ਇਸ ਨੂੰ ਜਿਹੜਾ ਜਵਾਬ ਦੇਣ ਦੀ, ਜਿਹੜਾ ਭਾਜਪਾ ਦੇ ਪ੍ਰਧਾਨ ਹੈ ਪੰਜਾਬ ਦੇ ਸੁਨੀਲ ਜਾਖੜ ਨੇ, ਕਿ ਜੀ ਝਾਕੀ ਦੇ ਉੱਤੇ ਮੁੱਖ ਮੰਤਰੀ bhagwant mann ਦੀ ਤਸਵੀਰ ਸੀ, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਤਸਵੀਰ ਸੀ, ਇਸ ਕਰਕੇ ਝਾਕੀਆਂ ਕਹਿੰਦੇ ਰੱਦ ਕਰ ਦਿੱਤੀਆਂ ਗਈਆਂ। ਹੁਣ ਦੂਜਾ ਨੂੰ ਜਿਹੜੀ ਸਰਕਾਰ ਹੁੰਦੀ ਹੈ ਉਹਨਾਂ ਨੂੰ ਵੀ ਤਾਂ ਜਾਣਕਾਰੀ ਹੁੰਦੀ ਹੈ ਨਾ ਕਿ ਅਸੀਂ ਕੀ ਭੇਜਿਆ ਕੀ ਨਹੀਂ ਭੇਜਿਆ।
ਬਿਲਕੁਲ।
ਇਹ ਤਾਂ ਇਦਾਂ ਦੀ ਗੱਲ ਸੁਨੀਲ ਜਾਖੜ ਉਹਨਾਂ ਨੇ ਕਰਤੀ ਜਿਵੇਂ ਦੂਜੇ ਦੇ ਘਰ ਬਾਰੇ ਦੱਸਣ ਲੱਗ ਜਾਣ, ਤੇਰੇ ਸੰਦੂਕ 'ਚ ਖੇਸ ਪਿਆ, ਤੇਰੇ ਸੰਦੂਕ 'ਚ ਕੀ ਪਿਆ ਤਾਂ ਉਹ ਕਹਿੰਦੇ ਜਦੋਂ ਅਸੀਂ ਭੇਜੀਆਂ ਹੀ ਨਹੀਂ ਇਹੋ ਜਿਹੀਆਂ ਗੱਲਾਂ, ਤਾਂ bhagwant mann ਹੋਣੀ ਕਹਿੰਦੇ ਕਿੱਦਾਂ ਤੁਸੀਂ ਇਹ ਕਹਿ ਰਹੇ ਹੋ, ਝਾਕੀ ਦੇ ਨਾਲ ਅਸੀਂ ਕਿੱਦਾਂ ਭੇਜ ਸਕਦੇ ਹਾਂ ਆਪਣੀ ਤਸਵੀਰ?
ਜੀ।
ਕਹਿੰਦੇ ਸ਼ਹੀਦਾਂ ਦੀ ਗੱਲ ਕੀਤੀ ਹੈ ਅਸੀਂ, ਪੰਜਾਬ ਦੀ ਵਿਰਾਸਤ ਦੀ ਗੱਲ ਕੀਤੀ ਹੈ, ਪੰਜਾਬ ਦੇ ਸੱਭਿਆਚਾਰ ਦੀ ਗੱਲ ਕੀਤੀ ਹੈ, ਤੇ ਸਾਡੀਆਂ ਝਾਕੀਆਂ ਨਾਲ ਤਸਵੀਰਾਂ ਕਿੱਥੋਂ ਆ ਗਈਆਂ? ਹੁਣ ਉਸ ਮਾਮਲੇ ਦੇ ਉੱਤੇ ਸੁਨੀਲ ਜਾਖੜ ਨਾ ਤਾਂ ਸਿੱਧਾ ਕੋਈ ਜਵਾਬ ਦਿੰਦੇ ਆ, ਬਾਰ-ਬਾਰ ਇਹੀ ਕਹੀ ਜਾਂਦੇ ਨੇ ਮੈਂ ਆਪਣੇ ਸਟੈਂਡ ਤੇ ਕਾਇਮ ਹੈ, ਆਪਣੇ ਸਟੈਂਡ ਤੇ ਕਾਇਮ ਹੈ।
ਬਿਲਕੁਲ,
ਹੁਣ ਆਪਾਂ ਨੂੰ ਪਤਾ ਪੋਲੀਟੀਕਲ ਆਗੂਆਂ ਦਾ ਸਟੈਂਡ ਤੇ ਪੱਕੇ ਹੀ ਹੁੰਦੇ ਆ ਉਹ ਤਾਂ ਬਦਲਦੇ ਨਹੀਂ ਕਿਸੇ ਦੇ ਕਹਿਣ ਨਾਲ।
ਜੀ,
ਜੇ ਸਟੈਂਡ ਬਦਲਣ ਲੱਗਣ ਤਾਂ ਫਿਰ ਇਹਨਾਂ ਦੀ ਰਾਜਨੀਤੀ ਕਿਵੇਂ ਚੱਲ ਸਕਦੀ ਹੈ? ਹੁਣ ਜਿਹੜੀ ਲੇਟੈਸਟ ਸਿਚੁਏਸ਼ਨ ਜਿਹੜੀ ਬਣੀ ਹੈ, ਜਿਸ ਦਾ ਤੁਸੀਂ ਜ਼ਿਕਰ ਕੀਤਾ ਦੇਖੋ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕਿ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ 26 ਜਨਵਰੀ ਨੂੰ ਸਾਰੇ ਪੰਜਾਬ 'ਚ ਉਹ ਝਾਕੀਆਂ ਘੁਮਾਈਆਂ ਜਾਣਗੀਆਂ ਜਿਹੜੀਆਂ ਝਾਕੀਆਂ ਜਿਹੜੀਆਂ ਹੈਗੀਆਂ ਕੇਂਦਰ ਵੱਲੋਂ ਰੱਦ ਕੀਤੀਆਂ ਗਈਆਂ।
ਜੀ,
ਉਹ ਕਹਿੰਦੇ ਨਾ ਸਿਰਫ ਉਸ ਦਿਨ ਘੁਮਾਵਾਂਗੇ, ਉਸ ਦਿਨ ਤਾਂ ਸ਼ੁਰੂਆਤ ਆ, ਉਸ ਤੋਂ ਬਾਅਦ ਸਾਰੇ ਪੰਜਾਬ 'ਚ, ਸਾਰੇ ਪਿੰਡਾਂ 'ਚ, ਹਰ ਪਿੰਡ 'ਚ ਕਹਿੰਦੇ 10-15 ਮਿੰਟ ਜਿਹੜੀ ਕਿ ਝਾਕੀ ਰੁਕੇਗੀ ਉਸ ਤੋਂ ਬਾਅਦ ਅਗਲੇ ਪਿੰਡ 'ਚ, ਉਸ ਤੋਂ ਬਾਅਦ ਅਗਲੇ ਪਿੰਡ 'ਚ।
ਜੀ,
ਇਹ ਤਾਂ ਹੁਣ ਇੱਕ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਹੁੰਦਾ ਨਾ ਅਗਲੇ ਦੀ ਪਿੱਚ ਤੇ ਜਾ ਕੇ ਖੇਡਣਾ ਭਾਜਪਾ ਵਾਲੇ ਇਸ ਮਾਮਲੇ 'ਚ ਬੜਾ ਦੇਸ਼ ਭਗਤੀ ਦੀਆਂ ਗੱਲਾਂ ਬਹੁਤ ਕਰਦੇ ਆ, ਧਰਮ ਦੀਆਂ ਗੱਲਾਂ ਬਹੁਤ ਕਰਦੇ ਆ।
ਜੀ,
ਉਹ ਕਹਿੰਦੇ ਸਾਡੇ ਨਾਲੋਂ ਵੱਡਾ ਕੋਈ ਦੇਸ਼ ਭਗਤ ਨਹੀਂ ਹੁਣ ਮੁੱਖ ਮੰਤਰੀ bhagwant mann ਨੇ ਜਿਹੜਾ ਫੈਸਲਾ ਲਿਆ, ਉਹ ਕਹਿੰਦੇ ਸਾਡੇ ਨਾਲੋਂ ਵੱਡਾ ਕੋਈ ਦੇਸ਼ ਭਗਤ ਨਹੀਂ।
ਜੀ।
ਅਸੀਂ ਦੇਖੋ, ਅਸੀਂ ਤਾਂ ਝਾਕੀਆਂ ਲੈ ਕੇ ਜਾ ਰਹੇ ਹਾਂ ਨਾ। ਹੁਣ ਐਸੀ ਗੱਲ ਹੈ ਝਾਕੀਆਂ ਦੀ, ਨਾ ਤਾਂ ਇਹ ਕਹਿ ਸਕਦੇ ਆ ਕਿ ਝਾਕੀਆਂ ਕਿਉਂ ਪਿੰਡਾਂ 'ਚ ਲੈ ਕੇ ਜਾ ਰਹੇ ਹੋ।
ਜੀ
ਜੇ ਪਿੰਡਾਂ 'ਚ ਲੈ ਕੇ ਜਾਣ ਨੂੰ ਕਹਿਣਗੇ ਇਹ ਵੀ ਸਿਆਸਤ ਹੈ, ਤਾਂ ਉਹ ਕਹਿਣਗੇ ਦੇਖੋ ਜੀ ਮਾਈ ਭਾਗੋ ਦੀ ਗੱਲ ਕਰਨੀ, ਸ਼ਹੀਦ ਭਗਤ ਸਿੰਘ ਦੀ ਗੱਲ ਕਰਨੀ, ਕਰਤਾਰ ਸਰਾਭੇ ਦੀ ਗੱਲ ਕਰਨੀ, ਵਿਰਾਸਤ ਦੀ ਗੱਲ ਕਰਨੀ, ਗੁਰੂਆਂ ਪੀਰਾਂ ਦੀਆਂ ਗੱਲਾਂ ਕਰਨੀਆਂ, ਇਹ ਸਿਆਸਤ ਹੈ। ਅਸੀਂ ਤਾਂ ਉਹ ਗੱਲਾਂ ਦੱਸ ਰਹੇ ਹਾਂ ਕਿ ਕੇਂਦਰ ਨੇ ਇਹ ਕਿਉਂ ਰੱਦ ਕੀਤੀਆਂ ਝਾਕੀਆਂ ਜਿਹੜੀਆਂ ਝਾਕੀਆਂ ਪੰਜਾਬ ਦੀ ਵਿਰਾਸਤ ਸੀ, ਪੰਜਾਬ ਦਾ ਪਿਛੋਕੜ ਸੀ, ਪੰਜਾਬ ਦੀ ਇੱਕ ਤਰ੍ਹਾਂ ਦੀ ਪੇਸ਼ਕਾਰੀ ਸੀ ਸਾਰੇ ਮਾਮਲਿਆਂ ਦੇ ਉੱਤੇ ਲੈ ਕੇ।
ਜੀ,
ਹੁਣ ਕੇਂਦਰ ਕੋਲੇ ਸਿੱਧੇ ਤੌਰ ਤੇ ਇਸ ਗੱਲ ਦਾ ਕੋਈ ਜਵਾਬ ਕੋਈ ਨਹੀਂ ਇਹ ਵੀ ਹਾਲਾਂਕਿ ਗ੍ਰਹਿ ਮੰਤਰਾਲੇ ਵੱਲੋਂ ਇਸ ਦਾ ਜਵਾਬ ਇਸ ਤਰੀਕੇ ਨਾਲ ਪੰਜਾਬ ਨੂੰ ਦਿੱਤਾ ਗਿਆ ਕਿ ਜੀ ਇੱਕ ਉੱਚ ਪੱਧਰੀ ਕਮੇਟੀ ਬਣਦੀ ਹੈ, ਉਹ ਕਮੇਟੀ ਮੁਤਾਬਕ ਤੁਹਾਡੀਆਂ ਝਾਕੀਆਂ ਮਿਆਰਾਂ ਤੇ ਪੂਰੀਆਂ ਨਹੀਂ ਉਤਰਦੀਆਂ।
ਜੀ।
ਹੁਣ ਕਿਹੜੇ ਮਿਆਰ ਹੈ ਜਿਨ੍ਹਾਂ ਮੁਤਾਬਕ ਪੂਰੀ ਨਹੀਂ ਉਤਰਦੀਆਂ?
ਜੀ।
ਜੇ ਤਾਂ ਦੇਸ਼ ਭਗਤੀ ਦੀ ਗੱਲ ਕਰਦੇ ਆ ਭਾਜਪਾ ਵਾਲੇ, ਤਾਂ ਮੁੱਖ ਮੰਤਰੀ bhagwant mann ਕਹਿੰਦਾ ਵੀ ਹੁਣ ਸਾਡੇ ਨਾਲੋਂ ਵੱਡਾ ਦੇਸ਼ ਭਗਤ ਕਿਹੜਾ ਹੈ, ਅਸੀਂ ਤਾਂ ਗੱਲ ਹੀ ਦੇਸ਼ ਭਗਤੀ ਦੀ ਕੀਤੀ ਹੈ ਇਸ ਮਾਮਲੇ 'ਚ ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਭਾਜਪਾ ਵਾਲਿਆਂ ਨੂੰ।
ਜੀ। ਬਿਲਕੁਲ।
ਹੁਣ ਅੱਗੇ ਕਸੂਤੀ ਦੀ ਸਥਿਤੀ ਜੋ ਤੇ ਇਹ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਹੈ ਪਾਰਲੀਮੈਂਟ ਦੀਆਂ ਚੋਣਾਂ ਦੇ ਮੱਦੇਨਜ਼ਰ ਭਾਜਪਾ ਵਾਲੇ ਤਾਂ ਹੁਣ ਉਹਨਾਂ ਨੂੰ ਲੱਗਦਾ ਸੀਗਾ ਕਿ ਇਸ ਤੋਂ ਖਹਿੜਾ ਛੁੱਟੇ, ਕਿ ਇਸ ਤਰੀਕੇ ਨਾਲ ਮਾਮਲਾ ਦਬ ਜੇ, ਪਰ ਮੁੱਖ ਮੰਤਰੀ bhagwant mann ਜਿਸ ਕਦਰ ਇਸ ਮਾਮਲੇ ਨੂੰ ਲਗਾਤਾਰ ਉਭਾਰ ਰਹੇ ਆ, ਦੇਖੋ ਆਪਾਂ ਵੀ ਜਦੋਂ ਹੁਣ ਗੱਲ ਕਰ ਰਹੇ ਹਾਂ ਤਾਂ ਮੇਰੇ ਖਿਆਲ ਕਿੰਨੀ ਵਾਰੀ ਇਸ ਮੁੱਦੇ ਤੇ ਆਪਾਂ ਗੱਲ ਕਰ ਚੁੱਕੇ ਹਾਂ।
ਜੀ। ਬਿਲਕੁਲ। ਜੀ। ਜੀ,
ਆਪਾਂ ਨੂੰ ਗੱਲ ਕਰਨੀ ਇਸ ਕਰਕੇ ਵੀ ਲਾਜ਼ਮੀ ਹੁੰਦੀ ਹੈ ਕਿਉਂਕਿ ਨਵਾਂ ਮੁੱਦਾ ਉੱਠਦਾ ਹੈ।
ਜੀ।
ਹੁਣ ਪੰਜਾਬ ਦੇ ਪਿੰਡਾਂ 'ਚ ਪਹਿਲੀ ਵਾਰੀ ਹੋਏਗਾ ਕਿ ਜਿਹੜੀਆਂ ਝਾਕੀਆਂ ਹੈਗੀਆਂ, ਅੱਗੇ ਦੇਖੋ ਕੀ ਹੁੰਦਾ ਸੀ ਜ਼ਿਲ੍ਹਾ ਪੱਧਰ ਤੇ ਕੋਈ ਇਸ ਤਰ੍ਹਾਂ ਦੀਆਂ ਝਾਕੀਆਂ ਜਾਂ ਇਦਾਂ ਦਾ ਕੀਤਾ ਜਾਂਦਾ ਸੀ, ਜਾਂ ਸੂਬਾ ਪੱਧਰ ਦੇ ਜਿਹੜੇ ਸਮਾਗਮ ਹੁੰਦੇ ਸੀ ਉੱਥੇ ਝਾਕੀਆਂ ਦਿਖਾਈਆਂ ਜਾਂਦੀਆਂ ਸੀ।
ਜੀ
ਪਿੰਡਾਂ ਵਾਲੇ ਕਿੱਥੇ ਜਾਂਦੇ ਸੀ? ਪਿੰਡਾਂ ਵਾਲੇ ਤਾਂ ਸਕੂਲਾਂ 'ਚ ਉਹੀ ਥੋੜ੍ਹਾ ਬਹੁਤਾ ਕੌਮੀ ਤਿਰੰਗਾ ਲਹਿਰਾਤਾ, ਥੋੜ੍ਹੇ ਬਹੁਤੇ ਬੱਚਿਆਂ ਨੇ ਗੀਤ ਗਾਤੇ ਤੇ ਲੱਡੂ ਜਾਂ ਹੋਰ ਕੋਈ ਮਠਿਆਈਆਂ ਵੰਡਤੀਆਂ ਤੇ ਗਣਤੰਤਰ ਦਿਵਸ ਮਨਾਇਆ ਗਿਆ ਹੁਣ ਜਦੋਂ ਪਿੰਡ ਪਿੰਡ ਝਾਕੀਆਂ ਜਾਣਗੀਆਂ, ਦੇਖੋ ਫੋਕਸ ਕੀ ਹੋਏਗਾ।
ਜੀ।
ਦੋ ਫੋਕਸ ਜਿਹੜੇ, ਇੱਕ ਦਾ ਫੋਕਸ ਇਹ ਹੈ ਕਿ ਤੁਸੀਂ ਦੇਸ਼ ਭਗਤੀ ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਵਿਰਸੇ ਤੇ ਵਿਰਾਸਤ ਦੀ ਗੱਲ ਕਰੋਗੇ। ਦੂਜਾ ਫੋਕਸ ਇਹ ਹੈ ਜਿਹੜਾ ਨਾਲ ਨਾਲ ਜਾਏਗਾ ਕਿ ਦੇਖੋ ਆਹ ਝਾਕੀਆਂ ਜਿਹੜੀਆਂ ਕੇਂਦਰ ਵੱਲੋਂ ਰੱਦ ਕੀਤੀਆਂ ਗਈਆਂ, ਕਿਸ ਬਦੌਲਤ ਦੇ ਰੱਦ ਕੀਤੀਆਂ ਗਈਆਂ, ਇਹਦਾ ਜਵਾਬ ਕੇਂਦਰ ਦੇਵੇ।
ਬਿਲਕੁਲ,
ਹੁਣ ਇਹ ਜਦੋਂ ਜਵਾਬ ਮੰਗਿਆ ਜਾਏਗਾ ਤਾਂ ਪੰਜਾਬ ਦੇ ਵਿੱਚੋਂ ਭਾਜਪਾ ਦੇ ਪੈਰਾਂ ਹੇਠੋਂ ਧਰਾਤਲ ਹੇਠੋਂ ਜ਼ਮੀਨ ਖਿਸਕਦੀ ਨਜ਼ਰ ਆਏਗੀ ਹਰ ਪੰਜਾਬੀ ਪੁੱਛੇਗਾ ਵੀ ਕੀ ਇਹਦੇ ਚ ਗੁਨਾਹ ਕੀ ਸੀ ਇਹਨਾਂ ਝਾਕੀਆਂ 'ਚ, ਕਿਉਂ ਰੱਦ ਕੀਤੀਆਂ ਗਈਆਂ।
ਜੀ। ਬਿਲਕੁਲ।
ਸੋ ਬਹੁਤ ਵੱਡੇ ਮਾਮਲੇ ਤੇ ਜਿਹਦੇ ਚ ਨਾ ਦੇ ਨਾ ਹਿੰਗ ਲੱਗੇ ਨਾ ਫਟਕੜੀ, ਜਿਹੜਾ ਰੰਗ ਚੋਖਾ ਹੋਏ, ਤੇ ਮੁੱਖ ਮੰਤਰੀ bhagwant mann ਨੇ ਇਹੋ ਜਿਹੇ ਮਾਮਲੇ ਤੇ ਘੇਰਿਆ ਹੈ ਕੇਂਦਰ ਸਰਕਾਰ ਨੂੰ ਕਿ ਇਹਦਾ ਜਵਾਬ ਹੀ ਕੋਈ ਨਹੀਂ ਲੱਭਦਾ ਤੇ ਉਸ ਨੂੰ ਪੱਲਿਓਂ ਦੇਣਾ ਵੀ ਕੁਝ ਨਹੀਂ ਪੈਣਾ।
ਜੀ
ਇਹ ਵੀ ਸਾਬਤ ਕਰ ਦੇਣਾ ਕਿ ਕੇਂਦਰ ਕਿਸ ਕਦਰ ਪੰਜਾਬ ਦੇ ਨਾਲ ਜ਼ਿਆਦਤੀ ਕਰ ਰਿਹਾ, ਧੱਕਾ ਕਰ ਰਿਹਾ ਔਰ ਉਹਨਾਂ ਮੁੱਦਿਆਂ ਦੀ ਗੱਲ ਕਰ ਰਿਹਾ bhagwant mann ਜਿਹੜੇ ਕੇਂਦਰ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੈ।
ਜੀ।
ਕਿਸੇ ਹੋਰ ਮਾਮਲੇ ਦੇਖੋ ਕਹਿ ਸਕਦੇ ਜਾਂ ਆਰਡੀਐਫ ਦੀ ਗੱਲ ਕਰਦੇ ਸੀ ਅੱਗੇ, ਰੂਰਲ ਡਿਵੈਲਪਮੈਂਟ ਫੰਡ, ਉਹ ਕਹਿੰਦੇ ਜੀ ਤੁਸੀਂ ਪਹਿਲਾਂ ਦਾ ਹਿਸਾਬ ਕਿਤਾਬ ਨਹੀਂ ਦਿੱਤਾ।
ਜੀ,
ਫਿਰ ਅੱਗੇ ਸਿਹਤ ਸੇਵਾਵਾਂ ਦੇ ਮਾਮਲੇ 'ਚ ਫੰਡ ਦੀ ਗੱਲ ਕਰਦੇ ਸੀ, ਉਹ ਕਹਿੰਦੇ ਤੁਸੀਂ ਇੱਥੇ ਆਪਣੀਆਂ ਤਸਵੀਰਾਂ ਲਾਤੀਆਂ, ਅਸੀਂ ਇਸ ਕਰਕੇ ਜਿਹੜਾ ਹੈਗਾ ਤੁਹਾਨੂੰ ਫੰਡਸ ਨਹੀਂ ਮੁਹੱਈਆ ਕਰਦੇ। ਹੁਣ ਝਾਕੀਆਂ ਦੇ ਮਾਮਲੇ ਤੇ ਗੱਲ ਆਉਂਦੀ ਨਹੀਂ, ਨਾ ਇਹ ਫੰਡਾਂ ਦੀ ਗੱਲ ਹੈ, ਇਹ ਤਾਂ ਦੇਸ਼ ਭਗਤੀ ਦੀ ਗੱਲ ਹੈ।
ਬਿਲਕੁਲ,
ਸੋ ਇਸ ਮਾਮਲੇ 'ਚ ਕੋਈ ਜਵਾਬ ਉਹਨਾਂ ਨੂੰ ਔੜਦਾ ਨਜ਼ਰ ਨਹੀਂ ਆਇਆ। ਹੁਣ ਜਦੋਂ ਪੰਜਾਬ ਦੇ ਪਿੰਡ-ਪਿੰਡ 'ਚ ਝਾਕੀਆਂ ਜਾਣਗੀਆਂ, ਲਗਾਤਾਰ ਝਾਕੀਆਂ ਘੁਮਾਈਆਂ ਜਾਣਗੀਆਂ, ਪੰਜਾਬ ਦੇ ਦੇਖੋ ਸਾਰੇ ਵੱਡੀ ਚਾਹੇ ਛੋਟੇ ਪਿੰਡ ਹੈ, ਵੱਡੇ ਪਿੰਡ ਹੈ, ਸਾਰੇ ਪਿੰਡਾਂ 'ਚ ਝਾਕੀਆਂ ਜਾਣਗੀਆਂ, ਕਸਬਿਆਂ ਜਾਣਗੀਆਂ, ਸ਼ਹਿਰਾਂ ਜਾਣਗੀਆਂ, ਗਣਤੰਤਰ ਦਿਵਸ ਦੇ ਮੌਕੇ ਤੇ ਦਿਖਾਈਆਂ ਜਾਣਗੀਆਂ।
ਜੀ, ਜੀ,
ਇੱਕ ਮੁਹਿੰਮ, ਇੱਕ ਸੁਭਾਵਿਕ ਤੌਰ ਤੇ ਹੀ ਇੱਕ ਮੁਹਿੰਮ ਜਿਹੜੀ ਹੈਗੀ ਹੈ ਲਾਮਬੰਦ ਕੀਤੀ ਜਾ ਰਹੀ ਹੈ ਚੋਣਾਂ ਦੇ ਮੱਦੇਨਜ਼ਰ ਕੇਂਦਰ ਦੇ ਖਿਲਾਫ।
ਜੀ
ਔਰ ਦਿਲਚਸਪ ਗੱਲ ਇਹ ਹੈ, ਦੇਖੋ bhagwant mann ਨੇ ਜਿੱਦਾਂ ਮੈਂ ਕਿਹਾ ਉਹ ਪੱਤਾ ਖੇਡਿਆ ਜਿਹੜਾ ਪੱਤਾ ਅਕਸਰ ਭਾਜਪਾ ਖੇਡਦੀ ਹੈ ਕਾਂਗਰਸ ਦੇ ਮਾਮਲੇ 'ਚ ਕਹਿੰਦੇ ਦੇਖੋ ਜੀ ਦੇਸ਼ ਵਿਰੋਧੀ ਗੱਲਾਂ ਕਰਦੇ ਆ, ਇਹ ਫਲਾਂ ਗੱਲਾਂ ਕਰਦੇ ਆ ਜੀ, ਇਹ ਫਲਾਣੇ ਧਰਮ ਨਾਲ ਰਲੇ ਵੇ ਆ ਜੀ, ਇਹ ਟੁਕੜੇ ਟੁਕੜੇ ਗੈਂਗ ਹੈ।
ਜੀ।
ਹੁਣ ਝਾਕੀਆਂ ਬਾਰੇ ਨਾ ਤਾਂ ਟੁਕੜੇ ਟੁਕੜੇ ਗੈਂਗ ਦੀ ਗੱਲ ਲਾਗੂ ਹੋਵੇ ਨਾ ਇਹਦੇ ਤੇ ਕੋਈ ਖਾਲਿਸਤਾਨ ਦੀ ਗੱਲ ਲਾਗੂ ਹੋਵੇ।
ਜੀ,
bhagwant mann ਨੇ ਇਸ ਤਰ੍ਹਾਂ ਪਰੋਸ ਕੇ ਪੰਜਾਬੀਆਂ ਦੇ ਅੱਗੇ ਗੱਲ ਰੱਖ ਦੇਣੀ ਹੈ ਕਿ ਦੱਸੋ ਜੀ ਮੈਂ ਸਹੀ ਹੈ ਜਾਂ ਕੇਂਦਰ ਸਹੀ ਹੈ।
ਜੀ
ਇਸ ਮਾਮਲੇ 'ਚ ਨਿਤਾਰਾ ਜਿਹੜਾ ਹੈਗਾ ਪੰਜਾਬ ਦੇ ਲੋਕ ਕਰਨਗੇ।
ਬਿਲਕੁਲ।
ਸੋ ਇਸ ਸਥਿਤੀ 'ਚ ਵੱਡੀ ਕਸੂਤੀ ਹਾਲਤ ਦੇ ਵਿੱਚ ਭਾਜਪਾ ਪੰਜਾਬ ਦੇ ਅੰਦਰ ਤੇ ਕੇਂਦਰ ਦੇ ਵਿੱਚ ਫਸੀ ਨਜ਼ਰ ਆਉਂਦੀ ਹੈ।
ਜੀ
ਮੈਨੂੰ ਲੱਗਦਾ ਕਿ ਅੱਗੇ ਨੂੰ ਸੋਚ ਸਮਝ ਕੇ ਫੈਸਲਾ ਲਿਆ ਕਰੇਗਾ ਕੇਂਦਰ ਕਿ ਕਿਸੇ ਵੀ ਸੂਬੇ ਦੀ ਝਾਕੀ ਰੱਦ ਕਰਨੀ ਤਾਂ ਕਿਉਂ ਕਰਨੀ ਹੈ।
ਬਿਲਕੁਲ।
ਆਖਰ ਜਦੋਂ ਭਾਵਨਾਵਾਂ ਜੁੜੀਆਂ ਹੁੰਦੀਆਂ, ਤੁਸੀਂ ਬੰਗਾਲ ਦੀ ਗੱਲ ਕਰ ਲਈਏ, ਕਿਸੇ ਹੋਰ ਸੂਬੇ ਦੀ ਗੱਲ ਕਰ ਲਈਏ, ਕੋਈ ਵੀ ਸੂਬਾ ਹੋਵੇ, ਜੋ ਸੂਬੇ ਦੀ ਝਾਕੀ ਰੱਦ ਕਰਨੀ ਹੈ ਤਾਂ ਉਹਦੇ ਜਿਹੜੇ ਸੂਬੇ ਦੇ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਵੀ ਹੁੰਦੀਆਂ ਨਾ ਜਦੋਂ ਆਪਾਂ ਵੀ ਸਾਰੇ ਦੇਖੋ ਗਣਤੰਤਰ ਦਿਵਸ ਦੇਖਦੇ ਹਾਂ, ਦਿੱਲੀ ਜੋ ਹੁੰਦਾ ਆਪਾਂ ਸਾਰੇ ਟੀਵੀ ਚੈਨਲਾਂ ਤੇ ਬੈਠਦੇ ਹਾਂ, ਦੇਖਦੇ ਹਾਂ, ਲਾਈਵ ਦਿਖਾਏ ਜਾਂਦੇ ਆ।
ਜੀ, ਜੀ। ਬਿਲਕੁਲ।
ਜਦੋਂ ਆਪਣੀ ਝਾਕੀ ਲੰਘਦੀ ਤਾਂ ਹਰ ਇੱਕ ਨੂੰ ਕਮਣੱਥ ਤਾਂ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ।
ਪੰਜਾਬ ਦੀ ਝਾਕੀ ਹੋਏਗੀ ਤਾਂ ਪੰਜਾਬੀਆਂ ਨੂੰ ਹੋਏਗਾ ਕਿ ਸਾਡੀ ਝਾਕੀ ਹੈ, ਬੰਗਾਲ ਵਾਲਿਆਂ ਦੀ ਹੋਏਗੀ ਉਹਨਾਂ ਨੂੰ ਹੋਏਗਾ ਸਾਡਾ ਹੈ। ਜਦੋਂ ਤੇ ਸੀਨ ਹੀ ਗੈਪ ਹੋਏਗਾ ਕਿਤੇ ਲੱਗਦਾ ਹੈ ਕਿ ਵੀ ਕੌਮੀ ਪੱਧਰ ਤੇ ਸਾਡੀ ਜਿਹੜੀ ਕੰਟਰੀਬਿਊਸ਼ਨ ਹੈ ਉਹਦੇ ਚੋਂ ਸਾਨੂੰ ਗੈਪ ਕੀਤਾ ਜਾ ਰਿਹਾ।
ਜੀ, ਬਿਲਕੁਲ।
ਸੋ ਇਸ ਲਿਹਾਜ਼ ਨਾਲ ਬਹੁਤ ਅਹਿਮ ਮੁੱਦਾ ਹੈ। ਇਸ ਅਹਿਮ ਮੁੱਦੇ ਤੇ ਜਿਸ ਤਰੀਕੇ ਨਾਲ ਮੁੱਖ ਮੰਤਰੀ bhagwant mann ਨੇ ਸਾਰੀ ਨੀਤੀ ਘੜੀ ਹੈ, ਭਾਜਪਾ ਨੂੰ ਤੇ ਕੇਂਦਰ ਸਰਕਾਰ ਨੂੰ ਮੈਨੂੰ ਲੱਗਦਾ ਕਿ ਲੈਣੇ ਦੇ ਦੇਣੇ ਪੈ ਰਹੇ।
ਜੀ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਕਸੂਤੀ ਸਥਿਤੀ ਦੇ ਵਿੱਚ ਹੁਣ ਪੰਜਾਬ ਦੀ ਸਰਕਾਰ ਵੀ ਆ ਗਈ ਹੈ, ਕਿਉਂਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਲੰਘੇ ਕੱਲ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਇੱਕ ਪਟੀਸ਼ਨ ਪਾਈ ਗਈ ਸੀ। ਉਸ ਦੇ ਵਿੱਚ ਸਖਤ ਲਹਿਜੇ ਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਇੰਨੀ ਦੇਰੀ ਕਿਉਂ ਹੋਈ ਹੈ ਤੇ ਚੋਣਾਂ ਕਰਵਾਈਆਂ ਕਿਉਂ ਨਹੀਂ ਜਾ ਰਹੀਆਂ, ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਚੋਣਾਂ ਕਰਵਾਈਆਂ ਜਾਣ। ਇਸ ਤੋਂ ਪਹਿਲਾਂ ਪੰਚਾਇਤਾਂ ਜਦੋਂ ਸਮੇਂ ਤੋਂ ਪਹਿਲਾਂ ਭੰਗ ਕਰ ਦਿੱਤੀਆਂ ਗਈਆਂ ਸੀ, ਉਸ ਮਾਮਲੇ ਦੇ ਵਿੱਚ ਵੀ ਲਗਾਤਾਰ ਮੌਜੂਦਾ ਸਰਕਾਰ ਘਿਰੀ ਹੋਈ ਹੈ। ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਲਗਾਤਾਰ ਸਵਾਲ ਚੁੱਕੇ ਗਏ ਨੇ। ਤਾਂ ਹੁਣ ਨਗਰ ਨਿਗਮ ਚੋਣਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ 2024 ਦੇ ਵਿੱਚ ਜਨਵਰੀ ਦੇ ਪਹਿਲੇ ਹਫ਼ਤੇ ਹੀ ਕਰਵਾਈਆਂ ਜਾਣਗੀਆਂ, ਪਰ ਹੁਣ ਸਖਤ ਆਦੇਸ਼ ਜਾਰੀ ਹੋਏ ਨੇ, ਤਾਂ ਸਰਕਾਰ ਦੇ ਲਈ ਵੀ ਕਿਤੇ ਨਾ ਕਿਤੇ ਇਮਤਿਹਾਨ ਦੀ ਘੜੀ ਹੈ।
ਜਦੋਂ ਮੈਂ ਕਈ ਵਾਰੀ ਕਹਿਣਾ ਹੁੰਦਾ ਕਿ ਵੀ ਜਿਹੜੇ ਅੱਗੇ ਪੁਰਾਣੇ ਗੀਤ ਹੁੰਦੇ ਸੀ ਪੱਥਰ ਵਾਲੇ ਨਾ, ਤਵੇ ਦੇ ਦੋ ਪਾਸੇ ਹੁੰਦੇ ਸੀ, ਇਹ ਹੁਣ ਜਿਹੜਾ ਤੁਸੀਂ ਸਵਾਲ ਕੀਤਾ ਤਵੇ ਦਾ ਦੂਜਾ ਪਾਸਾ ਇਹ। ਇਹਦੇ ਚ ਮੁੱਖ ਮੰਤਰੀ bhagwant mann ਖੁਦ ਕਰਦੇ ਨਜ਼ਰ ਆ ਰਹੇ ਆ, ਸਰਕਾਰ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਗੱਲ ਬੜੀ ਸਾਫ਼ ਹੈ ਕਿ ਇੱਕ ਸਾਲ ਹੋ ਗਿਆ ਨਗਰ ਨਿਗਮ ਦੀਆਂ ਪੰਜ ਨਗਰ ਨਿਗਮ ਚੋਣਾਂ ਹੈ। ਜੇ ਆਪਾਂ ਜਲੰਧਰ ਦੀ ਗੱਲ ਕਰ ਲਈਏ, ਫਗਵਾੜੇ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਲੁਧਿਆਣੇ ਦੀ ਗੱਲ ਕਰ ਲਈਏ, ਪਟਿਆਲਾ ਦੀ ਗੱਲ ਕਰ ਲਈਏ, ਇੱਕ ਸਾਲ ਚੋਣਾਂ ਹੋਈਆਂ ਨੂੰ ਹੋ ਗਿਆ। ਉੱਥੋਂ ਦੇ ਵਸਨੀਕਾਂ ਦਾ, ਸ਼ਹਿਰੀਆਂ ਦਾ ਇੱਕ ਅਧਿਕਾਰ ਹੈ ਕਿ ਆਪਣੀ, ਦੇਖੋ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਜੀ ਅਸੀਂ ਡੈਮੋਕ੍ਰੇਸੀ, ਦੇਖੋ ਬੜਾ ਕਮਾਲ ਦਾ ਜਿਹੜੇ ਪੋਲੀਟੀਕਲ ਲੋਕ ਹੈ ਨਾ ਜੋ, ਤਾਂ ਇਹਨਾਂ ਦਾ ਬੜਾ ਕਮਾਲ ਦਾ ਔਰਾ ਹੁੰਦਾ ਹੈ ਕਿ ਅਸੀਂ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਦੇ ਹਾਂ, ਡੈਮੋਕ੍ਰੇਸੀ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਉਹੀ ਡੈਮੋਕ੍ਰੇਸੀ ਬਾਰੇ ਜਦੋਂ ਸਵਾਲ ਇਹਨਾਂ ਨੂੰ ਪੁੱਛੇ ਜਾਂਦੇ ਆ ਤਾਂ ਫਿਰ ਇੱਧਰ ਉੱਧਰ ਹੱਥ ਪੈਰ ਮਾਰਦੇ ਆ, ਬਹਾਨੇਬਾਜ਼ੀਆਂ ਕੱਢਦੇ ਆ। ਇੱਕ ਸਾਲ ਤੋਂ ਉੱਪਰ ਨਿਕਲ ਗਿਆ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੂੰ, ਕਿਉਂ ਨਹੀਂ ਚੋਣਾਂ ਕਰਵਾਈਆਂ ਜਾਂਦੀਆਂ? ਹੁਣ ਅੰਮ੍ਰਿਤਸਰ ਦੇ ਕਿਸੇ ਵਸਨੀਕ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਐਪਲੀਕੇਸ਼ਨ ਲਾਈ ਹੈ, ਰਿਟ ਪਾਈ ਹੈ ਕਿ ਦੱਸੋ ਜੀ, ਇਹਦਾ ਜਵਾਬ ਲੈ ਕੇ ਦਿਓ ਕਿ ਕਿਉਂ ਨਹੀਂ ਚੋਣਾਂ ਕਰਵਾਈਆਂ ਜਾਂਦੀਆਂ। ਹੁਣ ਉਹਨਾਂ ਨੇ ਕਿਹਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਸਾਨੂੰ ਜਿਹੜਾ ਕੁਝ ਦਿਨਾਂ ਦੇ ਅੰਦਰ ਜਿਹੜਾ ਉਹਨਾਂ ਸਮਾਂ ਦਿੱਤਾ ਹੈ ਕਿ ਇਹਨਾਂ ਦਿਨਾਂ ਦੇ ਅੰਦਰ ਅੰਦਰ ਜਵਾਬ ਦਿਓ ਕਿ ਤੁਸੀਂ ਇਹਨਾਂ ਚੋਣਾਂ ਦੇ ਲਈ ਕੀ ਤਿਆਰੀਆਂ ਕਰ ਰਹੇ ਹੋ। ਇਸੇ ਤਰ੍ਹਾਂ ਦਾ ਹੀ ਪਹਿਲਾਂ ਜਿਹੜਾ ਜੋ ਪੰਜਾਬ ਦੀਆਂ ਪੰਚਾਇਤੀ ਚੋਣਾਂ ਦਾ ਮਾਮਲਾ ਆਇਆ ਸੀ, ਉਦੋਂ ਵੀ ਇਦਾਂ ਦੀ ਗੱਲ ਆਈ। ਪਹਿਲਾਂ ਤਾਂ ਸਰਕਾਰ ਨੇ ਜਲਦਬਾਜ਼ੀ 'ਚ ਜਲਦੀ ਜਲਦੀ ਐਲਾਨ ਕਰ ਦਿੱਤਾ, ਫਿਰ ਉਹ ਐਲਾਨ ਤੇ ਵੀ ਯੂ ਟਰਨ ਲੈਣਾ ਪੈ ਗਿਆ। ਉਹ ਚੋਣਾਂ ਹੋਣ ਦੇ ਬਾਵਜੂਦ ਫਿਰ ਚੋਣਾਂ ਦਾ ਐਲਾਨ ਵਾਪਸ ਲਿਆ ਕਿ ਨਵੇਂ ਸਿਰੇ ਤੋਂ ਕਰਾਵਾਂਗੇ। ਹੁਣ ਇਸੇ ਤਰੀਕੇ ਨਾਲ ਇਸ ਮਾਮਲੇ ਦੇ ਉੱਤੇ ਵੀ ਇਹਦੇ 'ਚ ਇੱਕ ਹੋਰ ਵੱਡਾ ਪਹਿਲੂ ਇਹ ਵੀ ਹੈ ਜੋਤ, ਉਹ ਇਹ ਹੈ ਕਿ ਇਹ ਚੋਣਾਂ ਹੈਗੀਆਂ ਸ਼ਹਿਰੀ ਚੋਣਾਂ। ਇਹਦੇ 'ਚ ਹੁਣ ਭਾਜਪਾ ਦਾ ਵੀ ਬਹੁਤ ਦਿਲਚਸਪੀ ਹੈ, ਕਿਉਂਕਿ ਭਾਜਪਾ ਅਕਸਰ ਇਹ ਕਹਿੰਦੀ ਹੈ ਕਿ ਵੀ ਸਾਡਾ ਸ਼ਹਿਰੀ ਖੇਤਰ ਉਧਰ ਆਧਾਰ ਸਾਡਾ ਵਧੇਰੇ ਹੈ। ਜੇ ਚੋਣਾਂ ਹੋ ਜਾਂਦੀਆਂ ਪੰਜ ਨਗਰ ਨਿਗਮ ਦੀਆਂ ਔਰ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਹੋ ਜਾਂਦੀਆਂ, ਤਾਂ ਜੇ ਕਿਧਰੇ ਭਾਜਪਾ ਨੂੰ ਇਹਦੇ 'ਚ ਕੋਈ ਚੰਗਾ ਹੰਗਾਰਾ ਮਿਲਦਾ ਤਾਂ ਇਹਦਾ ਇਹ ਹੈ ਕਿ ਜਦੋਂ ਆਏਗੀ ਅੱਗੇ ਲੋਕ ਸਭਾ ਦੀ ਚੋਣ, ਉਹਦੇ 'ਚ ਵੀ ਉਸ ਨੂੰ ਫਾਇਦਾ ਹੋ ਸਕਦਾ ਤੇ ਆਪ ਵਾਲਿਆਂ ਨੂੰ ਇਹਦੇ ਤੇ ਸਵਾਲ ਖੜੇ ਹੋ ਸਕਦੇ। ਸੋ ਇੱਕ ਪੋਲੀਟੀਕਲ ਨਜ਼ਰੀਏ ਨਾਲ ਇਹ ਅਹਿਮ ਮਾਮਲਾ ਹੈਗਾ, ਚੋਣਾਂ ਕਰਾਉਣੀਆਂ ਨਹੀਂ ਕਰਾਉਣੀਆਂ, ਪਰ ਹੁਣ ਜਿਸ ਤਰੀਕੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਵਾਬ ਮੰਗਿਆ ਗਿਆ, ਮੈਨੂੰ ਲੱਗਦਾ ਇਹਨੂੰ ਜਵਾਬ ਦੇਣਾ ਪਏਗਾ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਜਦੋਂ ਵੀ ਆਪਾਂ ਪੰਜਾਬ ਦੀ ਗੱਲਬਾਤ ਕਰ ਰਹੇ ਹਾਂ ਤਾਂ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਗਰਕੀ ਹੋਈ ਹੈ ਤੇ ਨਾਲ ਹੀ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਦੇ ਵਿੱਚ ਆਪਣਾ ਭਵਿੱਖ ਦਿਖਾਈ ਨਹੀਂ ਦਿੰਦਾ। ਇਸ ਕਰਕੇ ਕਹਿੰਦੇ ਕਿ ਰੁਜ਼ਗਾਰ ਦੀ ਭਾਲ ਦੇ ਵਿੱਚ ਵਿਦੇਸ਼ਾਂ ਦਾ ਰੁਖ ਨੌਜਵਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਪਰ ਜੇਕਰ ਸਰਕਾਰ ਦੀ ਗੱਲ ਕਰੀਏ ਤਾਂ ਵਤਨ ਵਾਪਸੀ ਦਾ aap ਸਰਕਾਰ ਦੇ ਵੱਲੋਂ ਨਾਅਰਾ ਦਿੱਤਾ ਗਿਆ ਸੀ। ਕਹਿੰਦੇ ਜਿਹੜੇ ਵਿਦੇਸ਼ ਗਏ ਹੋਏ ਨੇ ਉਹ ਵੀ ਪੰਜਾਬ ਦੇ ਵਿੱਚ ਮੁੜ ਆਉਣਗੇ, ਪੰਜਾਬ ਨੂੰ ਇਸ ਤਰੀਕੇ ਦਾ ਰੰਗਲਾ ਪੰਜਾਬ ਬਣਾ ਦਾਂਗੇ ਵੀ ਅੰਗਰੇਜ਼ ਵੀ ਬਾਹਰੋਂ ਪੰਜਾਬ ਦੇ ਵਿੱਚ ਕੰਮ ਕਰਨ ਆਉਣਗੇ। ਤੇ ਕਿਤੇ ਨਾ ਕਿਤੇ ਸਰਕਾਰ ਦਾ ਇਹ ਨਾਅਰਾ ਫੇਲ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ ਤੇ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਵੱਡੀ ਗਿਣਤੀ ਵਿੱਚ ਪਾਸਪੋਰਟ ਬਣਾ ਕੇ ਰੱਖੇ ਹੋਏ ਨੇ ਤੇ ਸਭ ਤੋਂ ਪਹਿਲੇ ਨੰਬਰ ਤੇ ਪੰਜਾਬੀ ਨੇ ਇਸ ਮਾਮਲੇ ਦੇ ਵਿੱਚ ਵੀ।
ਜੋ ਤੇ ਇਹ ਵੀ ਅਹਿਮ ਸਵਾਲ ਹੈ ਇਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਪੰਜਾਬ ਬਾਰੇ ਅਕਸਰ ਮੁੱਖ ਮੰਤਰੀ bhagwant mann ਆਖਦੇ ਆ ਕਿ ਵੀ ਬਾਹਰੋਂ ਅੰਗਰੇਜ਼ ਇੱਧਰ ਆਉਣਗੇ, ਜਿੱਦਾਂ ਤੁਸੀਂ ਕਿਹਾ ਇੱਧਰ ਆ ਕੇ ਪੜ੍ਹਾਈ ਕਰਨਗੇ, ਇੱਧਰ ਰੁਜ਼ਗਾਰ ਮਿਲੇਗਾ। ਜੋ ਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ, ਉਹਨਾਂ ਸਥਿਤੀਆਂ ਮੁਤਾਬਕ ਜਿੱਦਾਂ ਤੁਸੀਂ ਸਵਾਲ ਦਾ ਜ਼ਿਕਰ ਕੀਤਾ ਜੀ, ਉਹਦੇ ਮੁਤਾਬਕ ਜੇ ਆਪਾਂ ਆਬਾਦੀ ਦੇ ਲਿਹਾਜ਼ ਨਾਲ ਦੇਖੀਏ ਤਾਂ ਪੰਜਾਬ ਇਸ ਵੇਲੇ ਦੇਸ਼ 'ਚੋਂ ਸਭ ਤੋਂ ਪਹਿਲੇ ਨੰਬਰ ਤੇ ਹੈ, ਜਿੱਥੇ ਸਭ ਤੋਂ ਵੱਡੀ ਗਿਣਤੀ ਦੀ ਚਾਹੇ ਵਿਦਿਆਰਥੀ ਹੈ ਚਾਹੇ ਵੱਡੇ ਹੈ, ਪਾਸਪੋਰਟ ਬਣਵਾ ਰਿਹਾ ਔਰ ਵਿਦੇਸ਼ਾਂ ਨੂੰ ਜਾ ਰਿਹਾ ਜੀ। ਇਹ ਆਪਣੇ ਆਪ 'ਚ ਮੁੱਖ ਮੰਤਰੀ bhagwant mann ਦੀ ਜਿਹੜੀ ਲੋਕਾਂ ਪ੍ਰਤੀ ਆਸਥਾ ਹੈਗੀ ਹੈ ਕਿ ਵੀ ਨਹੀਂ ਜਾਣਗੇ, ਮੇਰੀ ਗੱਲ ਤੇ ਕਹਿਣਾ ਮੰਨਣਗੇ ਉਹ ਲੱਗਦਾ ਕਿ ਕਾਫੀ ਮੁਸ਼ਕਲ ਸਥਿਤੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ।
ਜੀ, ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਬਾਹਰ ਤਾਂ ਵਿਦੇਸ਼ਾਂ ਦਾ ਰੁਖ ਨੌਜਵਾਨ ਕਰ ਹੀ ਰਹੇ ਨੇ। ਜੇਕਰ ਆਪਾਂ ਪੰਜਾਬ ਦੇ ਕਿਸਾਨਾਂ ਦੀ ਇਸੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਇੰਨਾ ਕਰਜ਼ਾਈ ਹੋ ਚੁੱਕਿਆ ਹੈ, ਕਰਜ਼ਾ ਲੈਣ ਦੇ ਵਿੱਚ, ਚੁੱਕਣ ਦੇ ਵਿੱਚ ਵੀ ਪੰਜਾਬ ਦੇ ਕਿਸਾਨ ਮੋਹਰੀ ਨੇ, ਵਿੱਦਿਅਕ ਲੋਨ ਲੈਣ ਦੇ ਵਿੱਚ ਜਿਹੜੇ ਪੰਜਾਬ ਦੇ ਨੌਜਵਾਨ ਮੋਹਰੀ ਨੇ, ਪਰ ਲਗਾਤਾਰ ਫਿਰ ਵੀ ਵਿਦੇਸ਼ਾਂ ਦਾ ਰੁਖ ਨੌਜਵਾਨ ਕਰ ਰਹੇ ਨੇ, ਕਿਉਂਕਿ ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਮਾਪੇ ਨੇ ਪੰਜਾਬ ਦੇ, ਜੇਕਰ ਉਹਨਾਂ ਦੇ ਲਿਹਾਜ਼ ਨਾਲ ਗੱਲ ਕਰੀਏ, ਉਹ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਭੇਜਣ ਦੇ ਲਈ ਮਜਬੂਰ ਹਾਂ ਕਿਉਂਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਡੇ ਪੱਧਰ ਤੇ ਹੈ, ਨਾਲ ਹੀ ਕਹਿੰਦੇ ਕਿ ਨਸ਼ਾ ਵੀ ਪੰਜਾਬ ਦੇ ਵਿੱਚ ਬਹੁਤ ਹੈ, ਤਾਂ ਉਹਨਾਂ ਦੇ ਬੱਚੇ ਬਾਹਰ ਸੁਰੱਖਿਅਤ ਉਹਨਾਂ ਦਾ ਭਵਿੱਖ ਰਹੇਗਾ। ਇਸੇ ਕਰਕੇ ਕਹਿੰਦੇ ਕਿਤੇ ਨਾ ਕਿਤੇ ਮਜਬੂਰੀ ਦੇ ਵੱਸ ਵੀ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਪੈ ਰਿਹਾ।
ਜੋ ਜਿਸ ਤਸਵੀਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇੱਕ ਮਜਬੂਰੀ ਹੈਗੀ ਹੈ ਮਜਬੂਰੀ ਤਾਂ ਹੈ ਹੀ ਹੈ, ਪਰ ਜੋ ਸਥਿਤੀ ਇਸ ਵੇਲੇ ਬਣੀ ਵੀ ਹੈ ਉਹ ਸਥਿਤੀ ਕਾਫੀ ਚਿੰਤਾਜਨਕ ਬਣਦੀ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਦਾ ਹਾਲਾਤ ਬਣੇ ਪਏ ਆ।
ਜੀ,
ਉਹਦੇ ਮੁਤਾਬਕ ਹੈ ਕਿ 12 ਲੱਖ ਪਾਸਪੋਰਟ ਜਿਹੜੇ ਹੈਗੇ ਆ ਪੰਜਾਬ ਵੱਲੋਂ ਹਰ ਸਾਲ ਜਿਹੜੇ ਹੈਗੇ ਬਣਾਏ ਜਾਂਦੇ ਆ।
ਜੀ
ਜਿਹੜਾ ਸਾਲ ਲੰਘ ਕੇ ਗਿਆ
ਜੀ, ਬਿਲਕੁਲ ਬਿਲਕੁਲ,
ਇੱਕ ਸਾਲ ਦੇ ਵਿੱਚ 12 ਲੱਖ ਪਾਸਪੋਰਟ ਜਿਹੜੇ ਹੈਗੇ ਬਣੇ ਆ। ਤਾਂ 12 ਲੱਖ ਪਾਸਪੋਰਟਾਂ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਜਿੰਨੇ ਘਰ ਹੈ ਹਰ ਦੋ ਘਰਾਂ ਦੇ ਪਿੱਛੇ ਘੱਟੋ ਘੱਟ 3 ਪਾਸਪੋਰਟ ਜਿਹੜੇ ਹੈਗੇ ਬਣੇ ਹੋਏ ਆ।
ਜੀ, ਬਿਲਕੁਲ।
ਤੇ ਇੱਕ ਸਾਲ ਦੀ ਸਥਿਤੀ ਹੈ, ਜੇ ਆਪਾਂ ਇਹਨੂੰ 2014 ਨਾਲ ਕੰਪੈਰੀਜ਼ਨ ਕਰੀਏ ਇਸ ਗੱਲ ਦਾ, ਤਾਂ 2014 ਦੇ ਵਿੱਚ ਸਥਿਤੀ ਜਿਹੜੀ ਹੈਗੀ ਹੈ ਕਿਤੇ ਇਹਦੇ ਨਾਲੋਂ ਵੱਖਰੀ ਨਜ਼ਰ ਆਉਂਦੀ ਹੈ।
ਬਿਲਕੁਲ।
ਉਦੋਂ ਮੁਸ਼ਕਲ ਨਾਲ 5 ਲੱਖ ਪਾਸਪੋਰਟ ਸਾਲ ਦੇ ਬਣਦੇ ਸੀ। ਹੁਣ ਜਿਹੜਾ ਸਾਲ ਲੰਘ ਕੇ ਗਿਆ ਉਹਦੇ 'ਚ 12 ਲੱਖ ਪਾਸਪੋਰਟ।
ਜੀ,
ਹੁਣ ਜਿਹੜੇ 12 ਲੱਖ ਪਾਸਪੋਰਟ ਬਣੇ ਆ, ਜੋ ਤਾਂ ਉਹਨਾਂ ਨੇ ਘਰ ਤਾਂ ਬੈਠਣਾ ਨਹੀਂ, ਉਹਨਾਂ ਨੇ ਜਾਣਾ ਹੀ ਜਾਣਾ ਹੈ, ਉਹਨਾਂ ਨੇ ਬਾਹਰ ਵੀ ਜਾਣਾ, ਉਹਨਾਂ ਦੇ ਮਾਂ ਪਿਓ ਨੇ ਵੀ ਜਾਣਾ, ਉਹਨਾਂ ਦੇ ਬੱਚਿਆਂ ਨੇ ਵੀ ਜਾਣਾ ਹੈ ਸੋ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਵਾ, ਲੱਗਦਾ ਹੈ ਕਿ ਪੰਜਾਬੀ ਵੱਡੀ ਗਿਣਤੀ 'ਚ ਵਿਦੇਸ਼ਾਂ ਵੱਲ ਜਿਹੜੇ ਉਡਾਣ ਭਰ ਰਹੇ ਆ ਉਹਦੇ ਤੇ ਕਿਧਰੇ ਜਿੱਦਾਂ ਤੁਸੀਂ ਕਿਹਾ ਨਸ਼ਿਆਂ ਦੀ ਗੱਲ ਹੈ, ਰੁਜ਼ਗਾਰ ਦੀ ਗੱਲ ਹੈ, ਸਰਕਾਰ ਜਿਹੜੀ ਹੈਗੀ ਹੈ ਉਹਨਾਂ ਦੇ ਪ੍ਰਤੀ ਜਿਹੜੀ ਉਹਨਾਂ ਦੀਆਂ ਨੀਤੀਆਂ ਹੈਗੀਆਂ ਉਹ ਵੀ ਵੱਡੀ ਹੱਦ ਤੱਕ ਜ਼ਿੰਮੇਵਾਰ ਹੈ।
ਬਿਲਕੁਲ, ਜੀ। ਜੀ। ਬਿਲਕੁਲ। ਜੀ,
ਜੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲੇਗਾ ਨਸ਼ਿਆਂ ਦੇ ਮਾਮਲੇ 'ਚ ਜਿਹੜਾ ਹੈਗਾ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ, ਤਾਂ ਪੇਰੈਂਟਸ ਵੀ ਚਾਹੁੰਦੇ ਆ ਕਿ ਬੱਚੇ ਜਿਹੜੇ ਹੈਗੇ ਸਾਡੇ ਬਾਹਰ ਜਾਣ, ਬਾਹਰ ਭੇਜੇ ਜਾਣ।
ਜੀ,
ਜਦੋਂ ਬੱਚੇ ਚਲੇ ਜਾਂਦੇ ਆ, ਹੁਣ ਜਿਹੜਾ ਪਹਿਲਾ ਪੂਰ ਬੱਚਿਆਂ ਦਾ ਗਿਆ
ਜੀ,
ਉਹ ਪਹਿਲੇ ਪੂਰ ਦੇ ਤਾਂ ਹੁਣ ਬੱਚੇ ਉੱਥੇ ਪੀਆਰਸ਼ਿਪ ਵੀ ਲੈ ਲਈ ਉਹਨਾਂ ਨੇ ਹੁਣ ਆਪਣੇ ਪੇਰੈਂਟਸ ਨੂੰ ਬੁਲਾਉਣ ਲੱਗ ਗਏ ਆ। ਸੋ ਸਥਿਤੀ ਜਿਹੜੀ ਹੈਗੀ ਹੁਣ ਅੱਗੇ ਨਾਲੋਂ ਸਗੋਂ ਵਿਗੜਦੀ ਜਾ ਰਹੀ ਹੈ। ਮੁੱਖ ਮੰਤਰੀ bhagwant mann ਦੀ ਸਰਕਾਰ, ਇਹਨੂੰ ਦੇਖੋ 2 ਸਾਲ ਹੋ ਗਏ ਜਦੋਂ ਆਪਾਂ ਸਵਾਲ ਲੈ ਰਹੇ ਹਾਂ।
ਜੀ ਜੀ
ਪਿਛਲਾ 1 ਸਾਲ ਇਹਨਾਂ ਦੀ ਸਰਕਾਰ ਦੇ ਦੌਰਾਨ ਹੀ ਲੰਘਿਆ। ਜੋ ਸਾਲ ਦੇ ਚੱਲਦਿਆਂ ਹੀ ਜੋਤ 12 ਲੱਖ ਜਿਹੜੇ ਪਾਸਪੋਰਟ ਇੱਕ ਸਾਲ 'ਚ ਬਣੇ ਆ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀ ਸਥਿਤੀ ਕਿੰਨੀ ਗੰਭੀਰ ਹੈ। ਜਾਂ ਇੱਥੇ ਰੁਜ਼ਗਾਰ ਦੇ ਸਾਧਨ ਨਹੀਂ ਜਾਂ ਬੱਚੇ ਆਪਣੇ ਆਪ ਨੂੰ ਅਨਸੇਫ ਸਮਝਦੇ ਆ। ਇਸੇ ਵਜ੍ਹਾ ਕਰਕੇ ਹੈਗਾ ਕਿ ਵੱਡੀ ਗਿਣਤੀ 'ਚ ਪਾਸਪੋਰਟ ਬਣ ਰਹੇ ਆ ਔਰ ਵਿਦੇਸ਼ਾਂ ਵੱਲ ਨੂੰ ਜਾ ਰਹੇ। ਕੌਮੀ ਪੱਧਰ ਤੇ ਜੇ ਆਪਾਂ ਵੈਸੇ ਗੱਲ ਕਰੀਏ, ਕੇਰਲਾ ਹੈ, ਮਹਾਰਾਸ਼ਟਰ, ਯੂਪੀ ਹੈ ਇਹ ਪਹਿਲੇ ਨੰਬਰ ਤੇ ਆ ਪਾਸਪੋਰਟ ਬਣਾਉਣ 'ਚ। ਪਰ ਇਹ ਪਾਸਪੋਰਟ ਹੈਗੇ ਆਬਾਦੀ ਦੇ ਲਿਹਾਜ਼ ਨਾਲ ਆਬਾਦੀ ਉਹਨਾਂ ਦੀ ਵਧੇਰੇ ਹੈ। ਦੇਖੋ ਪੰਜਾਬ ਕੇਰਲਾ ਦੇ ਨੇੜੇ ਤੇੜੇ ਨਹੀਂ ਹੈ, ਮਹਾਰਾਸ਼ਟਰ ਦੇ ਨੇੜੇ ਤੇੜੇ ਨਹੀਂ ਪਰ ਜੇ ਪੰਜਾਬ ਦੀ ਆਬਾਦੀ ਦਾ ਆਪਾਂ ਕੰਪੈਰੀਜ਼ਨ ਕਰੀਏ ਤਾਂ ਪੂਰੇ ਦੇਸ਼ 'ਚ ਕੌਮੀ ਪੱਧਰ ਤੇ ਹੈ ਕਿ ਪੰਜਾਬ 'ਚ ਸਭ ਤੋਂ ਵੱਡੀ ਪੱਧਰ ਤੇ ਪਾਸਪੋਰਟ ਬਣ ਰਹੇ ਆ। ਮੁੱਖ ਮੰਤਰੀ bhagwant mann ਪਤਾ ਨਹੀਂ ਇਸ ਮੁੱਦੇ ਤੇ ਕੀ ਜਵਾਬ ਦੇਣਗੇ। ਰੰਗਲਾ ਪੰਜਾਬ ਦਾ ਕਿਧਰੇ ਬਣਦਾ ਨਜ਼ਰ ਨਹੀਂ ਆਉਂਦਾ, ਪੰਜਾਬ ਉੱਜੜਦਾ ਜ਼ਰੂਰ ਨਜ਼ਰ ਆਉਂਦਾ ਹੈ ਕਿ ਆਏ ਸਾਲ ਲੱਖਾਂ ਦੀ ਗਿਣਤੀ 'ਚ ਪਾਸਪੋਰਟ ਬਣਨਗੇ ਤਾਂ ਕਿੱਦਾਂ ਉਡਾਰੀਆਂ ਮਾਰ ਰਿਹਾ ਪੰਜਾਬ। ਰੁਪਏ ਸਥਿਤੀ ਉਹ ਬਣ ਰਹੀ ਹੈ ਜਿਵੇਂ ਕੋਈ ਵੱਡਾ ਦਰਿਆ ਜਾਂ ਜੋ ਨਹਿਰ ਟੁੱਟ ਜਾਂਦੀ ਹੈ ਨਾ, ਫਿਰ ਲੋਕ ਇਕੱਠੇ ਹੋ ਕੇ ਬੰਨ ਲਾਉਣ ਦੀ ਕੋਸ਼ਿਸ਼ ਕਰਦੇ ਆ ਕਿ ਖੱਪਾ ਐਡਾ ਵੱਡਾ ਪੈ ਜਾਂਦਾ, ਫਿਰ ਉਹ ਕਿਸੇ ਦੇ ਵੱਸ ਦੀ ਗੱਲ ਹੀ ਨਹੀਂ ਰਹਿੰਦੀ, ਹਜ਼ਾਰਾਂ ਏਕੜਾਂ 'ਚ ਪਾਣੀ ਫੈਲ ਜਾਂਦਾ।
ਬਿਲਕੁਲ।
ਇਸ ਤਰੀਕੇ ਦੇ ਨਾਲ ਜਿੱਦਾਂ ਪੰਜਾਬ ਦੀ ਸਥਿਤੀ ਬਣੀ ਹੋਈ ਹੈ, ਜਿਹਨੂੰ ਮੁੱਖ ਮੰਤਰੀ ਇਹਨੂੰ ਬੰਨ ਲਾ ਕੇ ਰੋਕਣ ਦੀ ਕੋਸ਼ਿਸ਼ ਕਰੇਗਾ, ਇਦਾਂ ਨਹੀਂ ਰੁਕਣਾ।
ਬਿਲਕੁਲ।
ਜਾਂ ਤਾਂ ਕੋਈ ਇਹਦਾ ਕੋਈ ਮਾਹੌਲ ਇਸ ਤਰੀਕੇ ਨਾਲ, ਰੁਜ਼ਗਾਰ ਦੀ ਗੱਲ, ਨਸ਼ਿਆਂ ਦੀ ਗੱਲ, ਦੂਜੇ ਮਾਮਲਿਆਂ ਤੇ ਜ਼ਮੀਨੀ ਹਕੀਕਤ ਦੇ ਵਿੱਚ ਜਦ ਤੱਕ ਸਰਕਾਰ ਆਪਣੀਆਂ ਜਿਹੜੀਆਂ ਯੋਜਨਾਵਾਂ ਹੈਗੀਆਂ, ਆਪਣੇ ਜਿਹੜੇ ਵਾਅਦੇ ਹੈਗੇ ਆ, ਉਹਨਾਂ ਨੂੰ ਲਾਗੂ ਨਹੀਂ ਕਰੇਗੀ, ਇੰਪਲੀਮੈਂਟੇਸ਼ਨ ਨਹੀਂ ਕਰੇਗੀ, ਤਦ ਤੱਕ ਮੈਨੂੰ ਨਹੀਂ ਲੱਗਦਾ ਕਿ ਬਾਹਰ ਜਾਣ ਦਾ ਰੁਝਾਨ ਕਿਧਰੇ ਰੁਕਦਾ ਨਜ਼ਰ ਆ ਰਿਹਾ। ਜੇ ਇੱਕ ਸਾਲ ਇਸ ਸਾਲ ਜਿਹੜਾ ਲੰਘ ਕੇ ਗਿਆ ਉਹਦੇ ਚ 12 ਲੱਖ ਦੀ ਗਿਣਤੀ ਹੈ, ਤਾਂ ਆਉਣ ਵਾਲੇ ਚ 12 ਦੀ ਤਾਂ 14 ਤਾਂ ਹੋ ਸਕਦੀ ਹੈ।
ਬਿਲਕੁਲ।
ਘਟਣ ਦਾ ਕੋਈ ਕਾਰਨ ਨਜ਼ਰ ਨਹੀਂ ਆਉਂਦਾ।
ਬਿਲਕੁਲ ਬਿਲਕੁਲ। ਸੰਧੂ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਦੀ ਤੁਸੀਂ ਗੱਲਬਾਤ ਕਰ ਰਹੇ ਹੋ, ਜਦੋਂ ਕਦੇ ਵੀ ਪੰਜਾਬ ਦੇ ਵਿੱਚ ਕੋਈ ਵੱਡੀ ਵਾਰਦਾਤ ਹੁੰਦੀ ਹੈ ਤਾਂ ਗ੍ਰਹਿ ਵਿਭਾਗ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਤੇ ਤੁਹਾਨੂੰ ਯਾਦ ਹੋਣਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਵੀ ਲਗਾਤਾਰ ਗੱਲਬਾਤ ਕੀਤੀ ਸੀ ਕਿ ਸੁਲਤਾਨਪੁਰ ਲੋਧੀ ਵਿਖੇ ਸ੍ਰੀ ਅਕਾਲ ਬੁੰਗਾ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਮਰਿਆਦਾ ਦੀ ਉਲੰਘਣਾ ਹੁੰਦੀ ਹੈ, ਕਹਿੰਦੇ ਕਿ police ਜੁੱਤੀਆਂ ਪਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦੀ ਹੈ ਤੇ ਫਾਇਰਿੰਗ ਹੁੰਦੀ ਹੈ। ਉਸ ਮਾਮਲੇ ਨੇ ਕਾਫੀ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚਾਈ ਸੀ। ਉਸ ਮਾਮਲੇ ਦੇ ਲਈ 5 ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਉਹਨੇ ਰਿਪੋਰਟ ਹੁਣ ਸੌਂਪ ਦਿੱਤੀ ਹੈ। ਕੱਲ੍ਹ ਐਸਜੀਪੀਸੀ ਦੇ ਵੱਲੋਂ ਉਹ ਰਿਪੋਰਟ ਜਨਤਕ ਕੀਤੀ ਗਈ ਹੈ। ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਕਿਉਂਕਿ ਗ੍ਰਹਿ ਮੰਤਰਾਲਾ ਮੁੱਖ ਮੰਤਰੀ ਦੇ ਕੋਲ ਹੈ।
ਦੇਖੋ, ਜਵਾਬਦੇਹੀ ਤਾਂ ਜੋਤ ਬਣਦੀ ਹੈ ਇਸ ਮਾਮਲੇ 'ਚ, ਬੜਾ ਭਾਵੁਕ ਮਾਮਲਾ ਹੈ। ਗੁਰਦੁਆਰਾ ਸਾਹਿਬ ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਦੀ ਐਨ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਕੁਝ ਦਿਨ ਪਹਿਲਾਂ ਇਹ ਵਾਪਰੀ ਮੰਦਭਾਗੀ ਘਟਨਾ ਹੈ।
ਬਿਲਕੁਲ।
ਨਵੰਬਰ ਮਹੀਨੇ 'ਚ ਜਦੋਂ ਵਾਪਰਿਆ ਵਰਤਾਰਾ ਜਿਹੜਾ ਹੈਗਾ police ਸੁਲਤਾਨਪੁਰ ਲੋਧੀ ਉਸ ਗੁਰਦੁਆਰਾ ਸਾਹਿਬ 'ਚ ਜਿਸ ਤਰੀਕੇ ਨਾਲ ਦਾਖਲ ਹੋਈ, ਕੋਈ ਚੇਤਾਵਨੀ ਨਹੀਂ ਦਿੱਤੀ ਗਈ। ਹੁਣ ਜਿਹੜੀ ਜਾਂਚ ਰਿਪੋਰਟ ਆਈ ਹੈ, ਜਿਹੜੀ ਮੀਡੀਆ 'ਚ ਨਸ਼ਰ ਕੀਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ, ਉਹ ਰਿਪੋਰਟ ਸਾਫ਼ ਤੌਰ ਤੇ ਗੱਲ ਕਹੀ ਗਈ ਹੈ ਕਿ ਕੋਈ ਚੇਤਾਵਨੀ ਨਹੀਂ ਦਿੱਤੀ ਗਈ, ਬਲਕਿ ਜਿਹੜੇ ਕੇਸ ਬਣਾਏ ਗਏ ਉਹ ਨਿਹੰਗਾਂ ਤੇ ਬਣਾਏ ਗਏ ਆ ਔਰ ਵੱਡੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ 'ਚ ਉਹਨਾਂ ਨੇ ਕਿਹਾ ਕਿ ਗੋਲੀਆਂ ਚੱਲੀਆਂ ਜਿਹੜੀਆਂ ਹੈਗੀਆਂ, ਜਿਹੜੇ ਸਬੂਤ ਉਹਨਾਂ ਨੇ ਇਕੱਠੇ ਕੀਤੇ ਆ ਉਹਦੇ ਮੁਤਾਬਕ ਅੰਦਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਉਸ ਤਰੀਕੇ ਨਾਲ ਜਿਹੜਾ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਇਹੋ ਜਿਹੀ ਮੰਦਭਾਗੀ ਘਟਨਾ ਵਾਪਰੀ ਨਹੀਂ। ਸਾਰੇ ਦੁਨੀਆ ਭਰ ਜਿਹੜਾ ਸਿੱਖ ਭਾਈਚਾਰਾ ਉਹਨਾਂ ਦੇ ਹਿਰਦੇ ਵੀ ਇਸ ਭਾਵਨਾ ਨਾਲ ਵਲੂੰਧਰੇ ਗਏ ਕਿ ਇਸ ਅਹਿਮ ਦਿਹਾੜੇ ਦੇ ਉੱਤੇ ਇਹ ਕਿਉਂ ਇਹ ਵਰਤਾਰਾ ਹੋਇਆ। ਸਰਕਾਰ ਦੀ ਜ਼ਿੰਮੇਵਾਰੀ ਤਾਂ ਬਣਦੀ ਬਣਦੀ ਹੈ। ਮੁੱਖ ਮੰਤਰੀ ਬਾਰੇ ਇਸ ਕਰਕੇ ਵੀ ਕਿਹਾ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਆਪ, ਗ੍ਰਹਿ ਵਿਭਾਗ ਉਹਨਾਂ ਦੇ ਕੋਲੇ ਹੈ। ਗ੍ਰਹਿ ਵਿਭਾਗ ਦੇ ਹੁੰਦਿਆਂ police ਨੂੰ ਆਦੇਸ਼ ਦੇਣਾ, ਉਹਨਾਂ ਬਾਰੇ ਸਾਰੇ ਫੈਸਲੇ ਲੈਣੇ, ਉਹ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਹੈ ਤੇ ਮੁੱਖ ਮੰਤਰੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਸਵਾਲ ਉਠਾਏ ਹੈ, ਦੇਖੋ ਇਸ ਮਾਮਲੇ 'ਚ ਸਥਿਤੀ ਤਾਂ ਸਪਸ਼ਟ ਕਰਨੀ ਬਣਦੀ ਹੈ ਸਰਕਾਰ ਵੱਲੋਂ। ਇਹ ਨਹੀਂ ਹੈ ਕਿ ਦੋ ਚਾਰ ਲੋਕਾਂ ਦੇ ਕੇਸ ਦਰਜ ਕਰ ਦਿਓ, ਕੇਸ ਦਰਜ ਕਰਕੇ ਕਹਿ ਦਿਓ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਹੁਣ ਸਵਾਲ ਇੱਥੇ ਵੀ ਉਹੀ ਖੜਾ ਹੁੰਦਾ ਹੈ ਕਿ ਆਖਰਕਾਰ police ਜਿਹੜੀ ਹੈਗੀ ਆ ਉਹ ਇਹਦੇ ਤੇ ਜ਼ਿੰਮੇਵਾਰ ਠਹਿਰਾਈ ਜਾਏਗੀ ਕਿ ਨਹੀਂ ਠਹਿਰਾਈ ਜਾਏਗੀ।
ਜੀ।
police ਕਹਿੰਦੀ ਹੈ ਕਿ ਜੀ ਅਸੀਂ ਕੋਈ ਬੇਅਦਬੀ ਨਹੀਂ ਕੀਤੀ, ਅਸੀਂ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਨਾ ਜਿਹੜਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਉੱਥੇ ਜਾ ਕੇ ਕੋਈ ਦਖਲ ਦਿੱਤਾ ਹੈ, ਗੁਰਦੁਆਰਾ ਸਾਹਿਬ ਦੇ ਪਾਸੇ ਤੇ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ।
ਜੀ।
ਪਰ ਇਹਦੇ ਬਾਵਜੂਦ ਜਿਹੜੀ ਐਸਜੀਪੀਸੀ ਦੀ ਰਿਪੋਰਟ ਆ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਜੁੱਤੀਆਂ ਪਾ ਕੇ police ਵਾਲੇ ਅੰਦਰ ਗਏ ਹੈ ਅੰਦਰ ਜਾਣ ਤੋਂ ਬਾਅਦ ਉੱਥੇ ਜਿਹੜੀਆਂ ਗੋਲੀਆਂ ਚੱਲੀਆਂ, ਫਿਰ ਨਿਹੰਗਾਂ ਦੇ ਉੱਤੇ ਕੇਸ ਬਣੇ, ਨਿਹੰਗੀ ਜ਼ਖਮੀ ਹੋਏ ਆ।
ਜੀ, ਬਿਲਕੁਲ।
ਉਹ ਸਾਰੇ ਮਾਮਲੇ ਤੇ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ ਕਿ ਆਖਰਕਾਰ ਕਿਹੜੇ police ਅਧਿਕਾਰੀ ਇਸ ਦੇ ਲਈ ਜ਼ਿੰਮੇਵਾਰ ਹੈ। ਜੇ ਪੰਜਾਬ ਦੇ ਵਿੱਚ ਤੁਸੀਂ ਇਸ ਤਰ੍ਹਾਂ ਕਰਦੇ ਹੋ ਫਿਰ ਆਪਾਂ ਵਿਦੇਸ਼ਾਂ ਦੀ ਗੱਲ ਕਰੀਏ, ਦੂਜੇ ਸੂਬਿਆਂ ਦੀ ਗੱਲ ਕਰੀਏ, ਉੱਥੇ ਫਿਰ ਕਿਵੇਂ ਜ਼ਿੰਮੇਵਾਰ ਠਹਿਰਾ ਸਕਦੇ ਹਾਂ ਕਿਸੇ ਹੋਰ ਧਿਰ ਨੂੰ?
ਜੀ,
ਸੋ ਐਸਜੀਪੀਸੀ ਦਾ ਇਸ ਮਾਮਲੇ 'ਚ ਜਵਾਬ ਮੰਗਣਾ ਬਿਲਕੁਲ ਵਾਜਬ ਹੈ।
ਬਿਲਕੁਲ।
ਇੱਕ ਹੋਰ ਅਹਿਮ ਗੱਲ ਉਹਨਾਂ ਨੇ ਇਹ ਕੀਤੀ ਹੈ ਜੋਤ ਕਿ ਉਹਨਾਂ ਨੇ ਸਾਰੀ ਰਿਪੋਰਟ ਜਿਹੜੀ ਹੈਗੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇ ਦਿੱਤੀ ਹੈ।
ਬਿਲਕੁਲ ਬਿਲਕੁਲ।
ਹੁਣ ਜਥੇਦਾਰ ਸਾਹਿਬ ਦੇਖਣਗੇ ਕਿ ਇਸ ਮਾਮਲੇ ਤੇ ਅੱਗੇ ਕੀ ਕਾਰਵਾਈ ਕਰਨੀ ਹੈ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਜਗਤਾਰ ਸਿੰਘ ਸਿੱਧੂ ਜੀ ਇਹਨਾਂ ਖਬਰਾਂ ਤੇ ਅਹਿਮ ਵਿਚਾਰ ਸਾਂਝੇ ਕਰਨ ਲਈ।
ਮਿਹਰਬਾਨੀ।
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਗੱਲਬਾਤ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।